ਹੈਲੋ एवਰੀਵਨ, ਕੀ ਹਾਲ ਹੈ ਤੁਹਾਡਾ ਸਾਰਿਆਂ ਦਾ? Welcome to my YouTube channel. ਤੇ ਅੱਜ ਮੈਂ ਤੁਹਾਨੂੰ ਇੱਕ ਹੋਰ ਘਰ ਦਿਖਾਉਣ ਜਾ ਰਹੀ ਹਾਂ, ਜਿਹਦੀ ਕਿ ਐਂਟਰੈਂਸ ਆਪਾਂ ਸ਼ੁਰੂ ਕਰ ਦਿੱਤੀ ਆ। ਆ ਇਸ ਸਾਈਡ ਤੇ ਪ੍ਰੋਪਰ ਇਹਦਾ ਬਹੁਤ ਹੀ ਸੋਹਣਾ ਸਟੋਨ ਦਾ ਕੰਮ ਹੋਇਆ ਹੋਇਆ ਤੇ ਆ ਇਸ ਸਾਈਡ ਤੇ ਐਂਟਰੈਂਸ ਆ। ਇਹ ਮੇਨ ਡੋਰ ਆ, ਇੱਧਰ ਲਾਈਟਸ ਨੇ ਔਰ ਆਪਾਂ ਹੁਣ ਅੰਦਰ ਚੱਲਦੇ ਹਾਂ, ਦੇਖਦੇ ਹਾਂ। ਇਹ ਆਟੋ ਸੈਂਸਰ ਲਾਈਟਸ ਲੱਗੀਆਂ ਹੋਈਆਂ ਇਹਦੇ ਅੰਦਰ ਤੇ ਬਿਊਟੀਫੁਲ ਹਾਊਸ। ਇਹਦੇ ਅੰਦਰ ਵੀ ਇਸ ਸਾਈਡ ਤੇ ਸਟੋਨ ਦਾ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹਦੀ ਬਿਲਕੁਲ ਐਂਟਰੈਂਸ ਤੇ ਰਾਈਟ ਸਾਈਡ ਤੇ ਸਟੋਨ ਦਾ ਕੰਮ ਹੋਇਆ ਹੋਇਆ ਆ। ਬਹੁਤ ਹੀ ਸੋਹਣਾ ਸ਼ੈਂਡਲਰ ਲੱਗਾ ਹੋਇਆ ਉੱਪਰ, ਲੇਟੈਸਟ ਡਿਜ਼ਾਈਨ ਦਾ ਘਰ ਹੈ। ਔਰ ਇਸ ਸਾਈਡ ਤੇ ਆ ਦੇਖੋ, ਬਿਲਕੁਲ ਫਿਕਸਡ ਵਿੰਡੋ ਲੱਗੀ ਹੋਈ ਹੈ ਤੇ ਵਿੰਡੋ ਦੇ ਸਾਈਡ ਤੇ ਪਲਾਂਟਸ ਰੱਖੇ ਹੋਏ ਆ ਤੇ ਬਹੁਤ ਹੀ ਅੱਜ ਕੱਲ੍ਹ ਫੈਸ਼ਨ ਦੇ ਵਿੱਚ ਆ। ਔਰ ਇੱਧਰ ਜਿਹੜੀਆਂ ਸਟੇਅਰ ਆ, ਸਾਹਮਣੇ ਸਟੇਅਰਸ ਦੇ ਵਿੱਚ ਥੱਲੇ ਇਹਨਾਂ ਨੇ ਪੌਟਸ ਰੱਖੇ ਹੋਏ ਆ, ਜਿਹੜੇ ਕਿ ਬਹੁਤ ਹੀ ਅਟਰੈਕਸ਼ਨ ਹੈਗੀ ਘਰ ਦੀ। ਔਰ ਆਹ ਫਸਟ ਸਾਡੀ ਆ ਗਈ ਵਾਲ, ਜਿਹੜੀ ਆ ਸ਼ੁਰੂ ਤੋਂ ਹੀ ਸ਼ੁਰੂ ਹੋ ਕੇ, ਐਂਟਰੈਂਸ ਤੋਂ ਸ਼ੁਰੂ ਹੋ ਕੇ ਤੁਸੀਂ ਦੇਖ ਸਕਦੇ ਹੋ, ਉੱਥੋਂ ਸ਼ੁਰੂ ਹੋਈ ਆਪਣੀ ਵਾਲ ਤੇ ਅੰਦਰ ਤੱਕ ਲਿਆ ਕੇ ਫਿਰ ਉਸ ਤੋਂ ਬਾਅਦ ਇਹ ਨਾਲ ਹੀ ਰਾਈਟ ਸਾਈਡ ਤੇ ਸਿਟਿੰਗ ਏਰੀਆ। ਇਹਦੇ ਪਿੱਛੇ ਵੀ ਪੂਰੀ ਜਿਹੜੀ ਆ ਨੈਚੁਰਲ ਤੁਸੀਂ ਕਹਿ ਸਕਦੇ ਹੋ ਪੱਥਰ ਜਿਹੜੇ ਹੈਗੇ ਆ ਲਾਏ ਹੋਏ ਆ, ਬਿਲਕੁਲ ਨੈਚੁਰਲ ਪੱਥਰ ਲੱਗੇ ਹੋਏ ਆ। ਔਰ ਇੱਧਰ ਵੀ ਫਿਕਸ ਵਿੰਡੋ ਆ, ਫਿਕਸ ਵਿੰਡੋ ਤੁਸੀਂ ਦੇਖ ਸਕਦੇ ਹੋ। ਔਰ ਇਹਦੇ ਅੰਦਰ ਬਹੁਤ ਹੀ ਸੋਹਣੀ ਸਿਟਿੰਗ ਪਲੇਸ ਬਣਾਈ ਹੋਈ ਹੈ, ਤੁਸੀਂ ਆਪਣਾ ਇੰਜੋਏ ਕਰ ਸਕਦੇ ਹੋ। ਔਰ ਸਾਈਡ ਤੇ ਪ੍ਰੋਪਰ ਪਿੱਛੇ ਬੈਕਯਾਰਡ। ਤੇ ਇਸ ਸਾਈਡ ਤੇ ਦੇਖੋ, ਬਹੁਤ ਹੀ ਖੁੱਲ੍ਹਾ ਏਰੀਆ, ਉੱਪਰ ਡਾਊਨ ਲਾਈਟਸ ਨੇ ਤੇ ਇਦਾਂ ਦੀ ਇਹਨਾਂ ਨੇ ਸੈਟਿੰਗ ਕੀਤੀ ਹੋਈ ਇੱਥੇ। ਔਰ ਅੱਗੇ ਚੱਲਦੇ ਹਾਂ, ਥੱਲੇ ਜਿਹੜਾ ਫਲੋਰ ਆ ਬਹੁਤ ਹੀ ਸੋਹਣਾ ਵਾ, ਵੁਡਨ ਫਲੋਰ ਦੀ ਕੀਤੀ ਹੋਈ ਆ ਫਲੋਰਿੰਗ। ਇਹਦੇ ਅਸੀਂ ਰਾਈਟ ਸਾਈਡ ਤੇ ਹੋਏ ਆ ਤੇ ਨਾਲ ਹੀ ਸਾਨੂੰ ਸਾਹਮਣੇ ਦਿਸੀ ਆ ਲਾਂਡਰੀ। ਲਾਂਡਰੀ ਦੇ ਵਿੱਚ ਬਹੁਤ ਜ਼ਿਆਦਾ ਸਪੇਸ ਆ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੀਆਂ ਸਟੋਰੇਜ ਏਰੀਆ ਥੱਲੇ ਬਣਿਆ ਹੋਇਆ ਦੋਨੋਂ ਸਾਈਡਸ ਤੇ। ਬਲੈਕ ਕਲਰ ਦਾ ਕੰਬੀਨੇਸ਼ਨ ਇਹਨਾਂ ਨੇ ਬਣਾਇਆ ਆਪਣਾ ਟੈਪਸ ਦਾ। ਔਰ ਉੱਪਰ ਵੀ ਸਟੋਰੇਜ ਦੇਖ ਸਕਦੇ ਹੋ ਤੁਸੀਂ, ਪ੍ਰੋਪਰ ਉੱਪਰ ਸਟੋਰੇਜ ਆ।
ਤੇ ਸੌਫਟ ਕਲੋਜ਼ਿੰਗ ਜਿਹੜੇ ਆ ਡੋਰ ਆ ਤੇ ਇਹਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਕਿ ਸਟੋਰੇਜ ਆ ਔਰ ਪੂਰੀ ਉਹਨਾਂ ਨੇ ਥੱਲੇ ਡਰਾਇਰ ਤੇ ਵਾਸ਼ਿੰਗ ਮਸ਼ੀਨ ਜਿਹੜੀ ਆ ਬਹੁਤ ਹੀ ਤਰੀਕੇ ਨਾਲ ਰੱਖੀ ਹੋਈ ਆ। ਔਰ ਇੱਧਰ ਵੀ ਸਾਈਡ ਤੇ ਬਾਹਰ ਤੁਸੀਂ ਆਪਣੇ ਡੋਰ ਰੱਖਿਆ ਹੋਇਆ, ਇਸ ਸਾਈਡ ਤੇ ਪ੍ਰੋਪਰ ਡੋਰ ਆ, ਤੁਸੀਂ ਇੱਧਰ ਹੀ ਬਾਹਰ ਜਾ ਕੇ ਆਪਣੇ ਕੱਪੜੇ ਵਗੈਰਾ ਸੁੱਕਣੇ ਪਾ ਸਕਦੇ ਹੋ ਜੇ ਕਦੀ ਜ਼ਰੂਰਤ ਪਵੇ ਤੇ। ਤੇ ਬਹੁਤ ਹੀ ਵਾਕਿੰਗ ਬੜਾ ਹੀ ਕਨਵੀਨੀਅੰਟ ਬਣਾਇਆ ਹੋਇਆ। ਇਸ ਸਾਈਡ ਤੇ ਆ ਗਿਆ ਨਾ ਜੀ ਬਾਥਰੂਮ, ਜਿਹੜਾ ਕਿ ਇਹਨੂੰ ਪਾਊਡਰ ਰੂਮ ਕਿਹਾ ਜਾਂਦਾ। ਇਹਦੇ ਵਿੱਚ ਇੱਕ ਟਾਇਲਟ ਹੁੰਦੀ ਹੈ, ਸ਼ਾਵਰ ਇਹਦੇ ਵਿੱਚ ਇਨਕਲੂਡ ਨਹੀਂ ਹੁੰਦਾ, ਸਿਰਫ ਇੱਕ ਬਾਥਰੂਮ ਤੇ ਨਾਲ ਇੱਕ ਤੁਹਾਡੇ ਸਿੰਕ ਹੁੰਦਾ। ਹੁਣ ਆਪਾਂ ਆ ਗਏ ਇਸ ਸਾਈਡ ਤੇ। ਆਹ ਦੇਖੋ, ਬਹੁਤ ਵੱਡੀ ਕਲੋਜ਼ਟ ਦਿੱਤੀ ਹੋਈ ਆ। ਕਲੋਜ਼ਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅਲਮਾਰੀ ਆ, ਇਹਦੇ ਵਿੱਚ ਪ੍ਰੋਪਰ ਸਟੋਰੇਜ ਆ। ਆਹ ਦੇਖੋ, ਇੱਥੇ ਤੁਸੀਂ ਆਪਣੇ ਲਿਨਨ ਰੱਖ ਸਕਦੇ ਹੋ, ਕੱਪੜੇ, ਸਾਰੇ ਤਰ੍ਹਾਂ ਦੇ ਕੱਪੜੇ ਜਿਹੜੇ ਰੱਖ ਸਕਦੇ ਹੋ ਆਪਣੀਆਂ। ਇੱਥੇ ਜ਼ਿਆਦਾ ਜ਼ਿਆਦਾ ਆਸਟ੍ਰੇਲੀਆ ਦੇ ਵਿੱਚ ਤੇ ਸਟੋਰੇਜ ਦੀ ਪ੍ਰੋਬਲਮ ਇਹ ਹੁੰਦੀ ਹੈ ਕਿ ਤੁਸੀਂ ਆਪਣੀ ਸ਼ੀਟਸ ਰੱਖਦੇ ਹੋ, ਜਿਵੇਂ ਕਿ ਇਹਨਾਂ ਨੇ ਟਾਵਲ ਦਿਖਾਏ ਹੋਏ ਆ। ਤੇ ਹੁਣ ਇਸ ਤੋਂ ਬਾਅਦ ਆ ਗਈ ਆਪਣਾ ਕਿਚਨ ਏਰੀਆ। ਬਹੁਤ ਹੀ ਸੋਹਣੀ ਕਿਚਨ ਬਣੀ ਹੋਈ ਆ। ਸਾਰਾ ਹੀ ਇਹਨਾਂ ਦਾ ਕੰਬੀਨੇਸ਼ਨ ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ, ਬਲੈਕ ਕੰਬੀਨੇਸ਼ਨ ਚੱਲਦਾ ਪਿਆ, ਬਲੈਕ ਸਿੰਕ ਦੇ ਨਾਲ ਸਿੰਕ ਦੇ ਵੀ, ਔਰ ਆ ਜਿਹੜਾ ਸਟੋਨ ਆ ਇਹ ਵੀ ਇਹਦੇ ਨਾਲ ਕੰਬੀਨੇਸ਼ਨ ਬਣਾਇਆ ਹੋਇਆ ਇਹਨਾਂ ਨੇ। ਔਰ ਬਹੁਤ ਹੀ ਸੋਹਣੀ, ਬੜੀ ਕਮਾਲ ਦੀ ਕਿਚਨ ਬਣੀ ਹੋਈ ਆ। ਆਹ ਸਾਈਡ ਇਹਨਾਂ ਨੇ ਇੱਕ ਸਾਈਡ ਤੇ ਬਿਲਕੁਲ ਓਪਨ ਏਰੀਆ ਛੱਡਿਆ ਹੋਇਆ ਤੇ ਇੱਧਰ ਸਾਰੀ ਇਹਨਾਂ ਨੇ ਕਲੀਅਰ ਮਿਰਰ ਆ ਤੇ ਨਾਲ ਜਿਹੜਾ ਗੈਸ ਸਟੋਵ ਜਿਹੜਾ ਹੈਗਾ ਵਾ ਇਲੈਕਟ੍ਰਿਕ ਆ। ਥੱਲੇ ਹੈਗਾ ਇਹਨਾਂ ਦਾ ਓਵਨ ਤੇ ਇੱਥੋਂ ਵੀ ਆਪਾਂ ਉੱਪਰੋਂ ਡਰਾਅਰ ਖੋਲ੍ਹ ਕੇ ਦੇਖਦੇ ਕਿੱਦਾਂ ਦੇ ਨੇ। ਇਹਦੇ ਵਿੱਚ ਤੇ ਹੋਪਫੁਲੀ ਚਿਮਣੀ ਦਾ ਹੀ ਹੋਏਗਾ ਸੈਟਿੰਗ ਜਿਹੜੀ ਆ ਇਹਦੀ ਹੈਗੀ ਆ। ਇਹਦੇ ਵਿੱਚ ਉੱਪਰ ਪ੍ਰੋਪਰ ਡੋਰ ਨੇ। ਇਹਦਾ ਵੀ ਕਲਰ ਕੰਬੀਨੇਸ਼ਨ ਜਿਹੜਾ ਉਹ ਬਹੁਤ ਅੱਛਾ ਬਣਾਇਆ ਹੋਇਆ। ਔਰ ਇੱਧਰ ਆਪਾਂ ਆ ਗਏ ਇਹਦੇ ਡਿਸ਼ ਵਾਸ਼ਰ ਤੇ। ਆ ਇਹਦਾ ਪੂਰਾ ਇੱਕ ਵੱਡਾ ਸਿੰਕ ਬਣਾਇਆ, ਮੋਸਟਲੀ ਸੈਪਰੇਟ ਸਿੰਕ ਹੁੰਦੇ ਆ ਪਰ ਲੇਕਿਨ ਵੱਡਾ ਸਿੰਕ ਬਣਾਇਆ। ਔਰ ਦੂਸਰਾ ਤੁਸੀਂ ਦੇਖ ਸਕਦੇ ਹੋ ਇੱਧਰ ਸਾਈਡ ਤੇ ਇਹਨਾਂ ਦਾ ਮਾਈਕ੍ਰੋਵੇਵ ਆ। ਔਰ ਆਹ ਸਾਈਡ ਬਹੁਤ ਹੀ ਇੰਟਰਸਟਿੰਗ ਆ, ਸਾਰੇ ਘਰਾਂ ਦੇ ਵਿੱਚ ਅੱਜ ਕੱਲ੍ਹ ਬਣ ਰਹੀ ਆ, ਜਿਹੜੀ ਕਿ ਇੱਕ ਸੈਪਰੇਟ ਕਿਚਨ ਕਲੀਨਿੰਗ ਏਰੀਆ ਹੁੰਦਾ, ਜਿੱਥੇ ਤੁਸੀਂ ਆਪਣਾ ਇੱਥੇ ਖਿਲਾਰਾ ਨਾ ਪਾਓ ਤੇ ਮੇਨ ਕਿਚਨ ਦੇ ਵਿੱਚ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਆਪਣਾ ਸਟੋਰੇਜ ਵੀ ਆ। ਬਹੁਤ ਹੀ ਸੋਹਣੀ ਸਟੋਰੇਜ ਉੱਪਰ ਬਣਾਈ ਹੋਈ ਆ, ਅਲਮਾਰੀਆਂ ਉੱਪਰ ਕਬਰਡਸ ਬਣੀਆਂ ਹੋਈਆਂ ਔਰ ਇੱਥੇ ਵੀ ਪ੍ਰੋਪਰ ਪੂਰੀ ਖੁੱਲ੍ਹੀ ਵਿੰਡੋ ਦਿੱਤੀ ਹੋਈ, ਜਿਹਦੇ ਵਿੱਚ ਤੁਹਾਨੂੰ ਕਿ ਤੁਸੀਂ ਕੁਕਿੰਗ ਕਰਦੇ ਬੋਰ ਨਾ ਹੋਵੋ ਜਾਂ ਬਰਤਨ ਸਾਫ਼ ਕਰਦੇ ਬੋਰ ਨਾ ਹੋਵੋ। ਇਹਦੇ ਵਿੱਚ ਵੀ ਥੱਲੇ ਸਟੋਰੇਜ ਆ, ਸਟੋਰੇਜ ਸੈਕਸ਼ਨ ਦਿੱਤੇ ਹੋਏ ਆ। ਉੱਪਰ ਵੀ ਬਹੁਤ ਸਟੋਰੇਜ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣਾ ਲੱਗਿਆ ਇਹ ਵੀ। ਹੁਣ ਇਸ ਤੋਂ ਬਾਅਦ ਆ ਗਿਆ ਆਪਣਾ ਸਾਹਮਣੇ ਬਿਲਕੁਲ ਇੱਥੋਂ ਦਾ ਟੀਵੀ ਏਰੀਆ, ਤੇ ਟੀਵੀ ਏਰੀਆ ਦੇ ਵਿੱਚ ਵੀ ਸਾਈਡ ਤੇ ਕਬਰਡਸ ਬਣਾਈਆਂ ਹੋਈਆਂ ਇਹਨਾਂ ਨੇ ਬਹੁਤ ਸੋਹਣੀਆਂ, ਔਰ ਥੱਲੇ ਜਿਹੜਾ ਪ੍ਰੋਪਰ ਤੁਹਾਨੂੰ ਬੇਸ ਦਿੱਤਾ ਹੋਇਆ, ਬਹੁਤ ਹੀ ਅੱਛਾ ਬਣਾਇਆ ਹੋਇਆ। ਇਹ ਵੀ ਬਹੁਤ ਸਾਈਡ ਸੋਹਣੀ ਬਣਾਈ ਹੋਈ ਹੈ। ਔਰ ਆਹ ਸਾਰਾ ਟੀਵੀ ਏਰੀਆ, ਲੌਂਜ ਏਰੀਆ ਬਿਲਕੁਲ ਕਿਚਨ ਦੇ ਸਾਹਮਣੇ, ਔਰ ਉਸ ਐਂਟਰੈਂਸ ਤੋਂ ਇਸ ਤਰ੍ਹਾਂ ਦੀ ਲੁੱਕ ਦਿਖ ਰਹੀ ਹੈ। ਹੁਣ ਅਸੀਂ ਆ ਜਾਂਦੇ ਹਾਂ ਡਾਈਨਿੰਗ ਸੈਕਸ਼ਨ ਦੇ ਵਿੱਚ। ਬਿਲਕੁਲ ਕਿਚਨ ਦੇ ਲੈਫਟ ਸਾਈਡ ਤੇ ਡਾਈਨਿੰਗ ਏਰੀਆ ਬਣਿਆ ਹੋਇਆ। ਡਾਈਨਿੰਗ ਏਰੀਆ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹਦੀ ਜਿਹੜੀ ਵਾਲ ਆ, ਇਹ ਵਾਲਪੇਪਰ ਦਿੱਤਾ ਹੋਇਆ, ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਦਿੱਤਾ ਹੋਇਆ ਬਲੈਕ ਐਂਡ ਗ੍ਰੇ ਦਾ। ਬਹੁਤ ਹੀ ਟੈਕਸਚਰ ਅੱਛਾ ਇਹਦਾ। ਔਰ ਇਹਦਾ ਡੈਕੋਰੇਸ਼ਨ ਦੇਖ ਲਓ। ਔਰ ਇਹਦੀਆਂ ਇਹਦੀਆਂ ਵੀ ਸਾਰੀਆਂ ਮੈਂ ਦੇਖ ਰਹੀ ਹਾਂ ਕਿ ਫਿਕਸਡ ਵਿੰਡੋਜ਼ ਨੇ। ਆ ਵੀ ਪ੍ਰੋਪਰ ਵੱਡਾ ਮਿਰਰ ਫਿਕਸਡ ਲੱਗਾ ਹੋਇਆ। ਔਰ ਆ ਇਹਨਾਂ ਦਾ ਡਾਈਨਿੰਗ ਏਰੀਆ, ਆ ਆਪਣੀ ਕਿਚਨ ਰਹੀ, ਔਰ ਕਿਚਨ ਦੇ ਨਾਲ ਬਿਲਕੁਲ ਆਹ ਵਾਲਾ ਆਪਣਾ ਰਿਹਾ ਡਾਈਨਿੰਗ ਏਰੀਆ। ਔਰ ਉਸ ਤੋਂ ਬਾਅਦ ਆਪਣਾ ਆਹ ਏਰੀਆ ਜਿਹੜਾ ਕਿ ਸਾਰੇ ਬਹੁਤ ਇੰਜੋਏ ਕਰਦੇ ਆ, ਇਹ ਆਪਣਾ ਬਾਹਰ ਸਿਟਿੰਗ ਏਰੀਆ ਆ ਗਿਆ। Barbecue area, sitting area, entertainment area, ਕੁਛ ਵੀ ਤੁਸੀਂ ਇਹਨੂੰ ਕਹਿ ਸਕਦੇ ਹੋ, ਤੇ ਬਹੁਤ ਹੀ ਸੋਹਣਾ ਬਣਿਆ ਹੋਇਆ। ਹੁਣ ਚੱਲਦੇ ਹਾਂ ਆਪਾਂ ਉੱਪਰ ਕਿ ਉੱਪਰ ਕਿਵੇਂ ਦਾ ਘਰ ਬਣਿਆ ਹੋਇਆ। ਆਹ ਥੱਲੇ ਡਾਊਨ ਲਾਈਟਸ, ਤੇ ਅੱਜ ਕੱਲ੍ਹ ਫੈਸ਼ਨ ਜਿਹੜਾ ਹੈਗਾ ਇਸ ਤਰ੍ਹਾਂ ਦੀਆਂ ਲਾਈਟਸ ਦਾ ਹੈਗਾ। ਹੁਣ ਆਪਾਂ ਚੱਲਦੇ ਹਾਂ ਉੱਪਰ। ਉੱਪਰ ਵੀ ਹਾਈ ਹਾਈ ਰੂਫ ਬਣੀ ਹੋਈ ਆ, ਉੱਪਰ ਜਾ ਕੇ ਦੇਖਦੇ ਹਾਂ। ਤੇ ਲਾਈਟਸ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਸਾਈਡ ਤੇ, ਗਲੋਬਸ, ਥੱਲੇ ਸਟੈਪ ਲਾਈਟਸ ਬਹੁਤ ਸੋਹਣੀਆਂ ਲੱਗੀਆਂ ਹੋਈਆਂ। ਔਰ ਉੱਪਰੋਂ ਕੁਛ ਘਰ ਦਾ ਵਿਊ ਥੱਲੇ ਇਸ ਤਰ੍ਹਾਂ ਦਿਸਦਾ।
ਔਰ ਇੱਥੋਂ ਜਦੋਂ ਚੜ੍ਹਦੇ ਹਾਂ ਅਸੀਂ ਉੱਪਰ, ਤੁਹਾਨੂੰ ਉੱਪਰ ਵੀ ਇੱਕ ਟੀਵੀ ਏਰੀਆ, ਸਿਟਿੰਗ ਏਰੀਆ ਮਿਲਦਾ। ਸਿਟੀ ਏਰੀਆ ਆਹ ਦੇਖੋ, ਸਿਟਿੰਗ ਏਰੀਆ ਇਸ ਤਰ੍ਹਾਂ ਦਾ। ਇਹਦੇ ਪਿੱਛੇ ਵੀ ਪ੍ਰੋਪਰ ਵਾਲਪੇਪਰ ਲੱਗਾ ਹੋਇਆ ਔਰ ਥੱਲੇ ਫਿਕਸਡ, ਥੱਲੇ ਤੁਹਾਡੀ ਕਹਿ ਸਕਦੇ ਹਾਂ ਕਿ ਟੀਵੀ ਟਰੋਲੀ ਕਹਿ ਸਕਦੇ ਹਾਂ, ਫਿਕਸ ਲੱਗੀ ਹੋਈ, ਤੇ ਉਹਦੇ ਵਿੱਚ ਵੀ ਬਹੁਤ ਸਟੋਰੇਜ ਆ। ਹੁਣ ਆਪਾਂ ਚੱਲਦੇ ਹਾਂ ਇਸ ਸਾਈਡ ਤੇ। ਜਦੋਂ ਅਸੀਂ ਸਟੇਅਰਸ ਚੜ੍ਹੀਆਂ ਤੇ ਇਸ ਸਾਈਡ ਤੇ ਨਾ ਸਟੱਡੀ ਏਰੀਆ ਬਣਾਇਆ ਹੋਇਆ। ਇਹਦੇ ਵਿੱਚ ਵੀ ਬਹੁਤ ਸੈਕਸ਼ਨ ਦਿੱਤੇ ਹੋਏ, ਬਹੁਤ ਸੋਹਣਾ ਦਿੱਤਾ ਹੋਇਆ। ਪ੍ਰੋਪਰ ਇੱਥੇ ਡਰਾਅਰ ਦਿੱਤੇ ਹੋਏ ਨੇ। ਆਹ ਦੇਖੋ, ਡਰਾਅਰਸ ਨੇ, ਡਰਾਅਰਸ ਬਣਾਏ ਹੋਏ ਨੇ। ਵਾਓ, ਇੱਧਰ ਆਪਣੀ ਆ ਗਏ ਜੀ ਮਾਸਟਰ ਬੈੱਡਰੂਮ। ਮਾਸਟਰ ਬੈੱਡਰੂਮ ਜਦੋਂ ਅਸੀਂ ਐਂਟਰ ਕੀਤਾ, ਮੈਂ ਇੱਥੋਂ ਐਂਟਰ ਕਰਕੇ ਦੁਬਾਰਾ ਦਿਖਾਉਂਦੀ ਹਾਂ। ਮਾਸਟਰ ਬੈੱਡਰੂਮ ਤੇ ਐਂਟਰ ਕੀਤਾ, ਇੱਧਰੋਂ ਮੈਨੂੰ ਲੈਫਟ ਸਾਈਡ ਤੇ ਤੇ ਦਿਸੀ ਆ ਫॉर ਹਰ ਕਲੋਜ਼ਟ ਜਿਹੜੀ ਆ, ਵਾਕ ਇਨ ਕਲੋਜ਼ਟ ਤੁਸੀਂ ਦੇਖ ਸਕਦੇ ਹੋ। ਸਾਰੇ ਸੈਪਰੇਟ ਸੈਪਰੇਟ ਤੁਸੀਂ ਪਾਰਟਸ ਦੇ ਵਿੱਚ ਚੀਜ਼ਾਂ ਰੱਖ ਸਕਦੇ ਹੋ ਆਪਣੀਆਂ। ਇਸ ਸਾਈਡ ਤੇ ਡਰਾਅਰ ਨੇ, ਇਸ ਤਰ੍ਹਾਂ ਦੀਆਂ ਅਲਮਾਰੀਆਂ ਬਣੀਆਂ ਹੋਈਆਂ। ਬਹੁਤ ਹੀ ਕਨਵੀਨੀਅੰਟ ਆ, ਬਹੁਤ ਪਸੰਦ ਆਇਆ ਕਲਰ। ਔਰ ਇਸ ਸਾਈਡ ਤੇ ਵੀ ਪੂਰੀਆਂ ਅਲਮਾਰੀਆਂ ਬਹੁਤ ਹੀ ਸੋਹਣੀਆਂ ਓਪਨ ਵੀ ਬਣੀਆਂ ਹੋਈਆਂ। ਡਿਪੈਂਡ ਕਰਦਾ ਤੁਸੀਂ ਕਿੱਦਾਂ ਦੇ ਪਸੰਦ ਕਰਦੇ ਹੋ, ਪਰ ਡਰਾਅਰ ਵੀ ਪ੍ਰੋਪਰ ਦਿੱਤੇ ਹੋਏ ਆ। ਤਿੰਨ ਸਾਈਡ ਤੇ ਇੱਧਰ ਡਰਾਅਰ ਦਿੱਤੇ ਹੋਏ ਆ, ਤਿੰਨ ਸਾਈਡ ਤੇ ਉੱਧਰ ਡਰਾਅਰ ਦਿੱਤੇ ਹੋਏ ਆ ਐਂਡ ਸੌਫਟ ਕਲੋਜ਼ਰ ਡੋਰ। ਔਰ ਉਸ ਤੋਂ ਬਾਅਦ ਇੱਧਰ ਤੁਹਾਡਾ ਆ ਗਿਆ ਬਾਥਰੂਮ। ਬਾਥਰੂਮ ਵੀ ਬਹੁਤ ਸੋਹਣਾ, ਬਹੁਤ ਹੀ ਸੋਹਣੀਆਂ ਟਾਇਲਸ ਲੱਗੀਆਂ ਹੋਈਆਂ। ਟਾਇਲਸ ਇੱਦਾਂ ਦੀ ਕਿ ਜਿਵੇਂ ਪੁਰਾਣੇ ਸਟਾਈਲ ਦੀਆਂ ਹੁੰਦੀਆਂ ਨੇ, ਪਰ ਬਹੁਤ ਹੀ ਕਮਾਲ ਦੀਆਂ ਬਣਾਈਆਂ ਹੋਈਆਂ ਟਾਇਲਸ। ਔਰ ਇਹਦਾ ਵੀ colour combination black and white ਦਾ ਦਿੱਤਾ ਹੋਇਆ। ਆ ਗਿਆ ਸੀਮਲੈਸ ਸ਼ਾਵਰ ਸਕਰੀਨਸ ਆ ਗਈਆਂ ਤੁਹਾਡੀਆਂ, ਨਾਲ ਟਾਇਲਟ ਔਰ ਉੱਪਰ ਤੱਕ ਟਾਇਲਸ ਲੱਗੀਆਂ ਹੋਈਆਂ। ਇੱਧਰ ਵੀ ਬਹੁਤ ਸੋਹਣਾ ਪਿੱਛੇ ਜੋ ਥੱਲੇ ਫਲੋਰ ਦਾ ਕੰਬੀਨੇਸ਼ਨ ਦਿੱਤਾ ਹੋਇਆ, ਉਹੀ ਟਾਇਲਸ ਸੇਮ ਉੱਤੇ ਲੱਗੀਆਂ ਹੋਈਆਂ ਨੇ। ਦੋ ਇਹਦੇ ਸਿੰਕ ਦਿੱਤੇ ਹੋਏ ਨੇ ਔਰ ਇਹਦੇ ਟੈਪਸ ਦਾ ਜਿਹੜਾ ਟੈਕਸਚਰ ਆ ਕੁਛ ਇਸ ਤਰ੍ਹਾਂ ਦਾ। ਬਹੁਤ ਹੀ ਸੋਹਣਾ ਬਾਥਰੂਮ ਆ, ਗੁੱਡ ਸਾਈਜ਼ ਬਾਥਰੂਮ। ਔਰ ਇੱਧਰ ਆ ਗਈ ਹਰ ਲਾਈਕ ਹਸਬੈਂਡ ਵਾਈਫ ਦੀ ਸੈਪਰੇਟ ਕਲੋਜ਼ਟ। ਆਹ ਦੇਖੋ, ਸੇਮ ਹੀ ਉਹੀ ਸਪੇਸ, ਉਨੀ ਸਪੇਸ ਦੇ ਕੇ ਇਸ ਸਾਈਡ ਤੇ ਬਣਾਈ ਆ। ਮੇਨ ਜਿਹੜੀ ਮੈਨੂੰ ਗੱਲ ਵਧੀਆ ਲੱਗੀ ਕਿ ਇਹਦੇ ਵਿੱਚ ਲਾਈਟ ਆ, ਪ੍ਰੋਪਰ ਵਿੰਡੋ ਦਿੱਤੀ ਹੋਈ ਆ। ਤੁਹਾਨੂੰ ਜੇ ਲਾਈਟ ਜ਼ਿਆਦਾ ਚਾਹੀਦੀ ਹੈ ਤਾਂ ਤੁਸੀਂ ਪ੍ਰੋਪਰ ਵਿੰਡੋ ਵਿੱਚ ਰਖਾ ਸਕਦੇ ਹੋ। ਬਹੁਤ ਹੀ ਸੋਹਣਾ ਕਨਸੈਪਟ ਲੱਗਿਆ। ਆਹ ਦੇਖੋ, ਜਿੱਥੇ ਕਿ ਤੁਸੀਂ ਬਹੁਤ ਦੇਖਣ ਨੂੰ ਤੁਹਾਨੂੰ ਲੱਗੂਗਾ ਕਿ ਵਾਓ ਵਾਓ ਵਾਲਾ ਸੱਚੀ ਘਰ ਆ ਇਹ। ਬਹੁਤ ਪਸੰਦ ਆਇਆ। ਲਾਈਟਸ, ਗਲੋਬਸ ਦੇਖੋ ਕਿੰਨੇ ਸੋਹਣੇ ਸੋਹਣੇ ਸਾਈਡ ਤੇ ਲੱਗੇ ਹੋਏ ਆ। ਬਹੁਤ ਹੀ ਸੋਹਣੇ, ਬੜੇ ਹੀ ਐਲੀਗੈਂਟ ਸਟਾਈਲ ਦੇ ਗਲੋਬਸ ਨੇ। ਲਾਈਟ ਗਲੋਬਸ ਦੋਨੋਂ ਸਾਈਡਸ ਤੇ। ਤੁਸੀਂ ਨਹੀਂ ਲੈਂਪਸ ਰੱਖਣੇ, ਤੁਸੀਂ ਉੱਪਰ ਲਾਈਟ ਗਲੋਬਸ ਜਿਹੜੇ ਲਗਾ ਸਕਦੇ ਹੋ। ਔਰ ਆਹ ਦੇਖੋ, ਬਹੁਤ ਹੀ ਵੱਡਾ ਬੈੱਡਰੂਮ। ਬੈੱਡਰੂਮ ਦੇ ਵਿੱਚ ਪ੍ਰੋਪਰ ਤੁਹਾਡਾ ਸੈਪਰੇਟ ਟੀਵੀ ਏਰੀਆ ਔਰ ਇਹਦੇ ਵਿੱਚ ਵੀ ਪੂਰੀਆਂ ਸਾਈਡ ਤੇ ਸਟੋਰੇਜ ਤੁਹਾਨੂੰ ਦਿਖ ਰਹੀ ਹੈ। ਔਰ ਇਸ ਸਾਈਡ ਤੇ ਜਿਹੜੀ ਆ ਬਾਹਰ ਬਾਲਕਨੀ ਆ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਨੀ ਆ। ਇੱਧਰ ਸਾਈਡ ਤੇ ਬਾਲਕਨੀ ਆ। ਬਾਲਕਨੀ 'ਚ ਤੁਸੀਂ ਖੜੇ ਹੋ ਕੇ ਇਸ ਤਰ੍ਹਾਂ ਵਿਊ ਦੇਖ ਸਕਦੇ ਹੋ। ਬੈਠ ਵੀ ਸਕਦੇ, ਬੈਠਣ ਲਈ ਵੀ ਹੈਗੀ ਹੈ ਜਗ੍ਹਾ, ਪਰ ਜ਼ਿਆਦਾ ਨਹੀਂ, ਪਰ ਬਹੁਤ ਸੋਹਣੀ ਆ, ਬਹੁਤ ਵਧੀਆ ਬਣਾਈ ਹੋਈ ਆ। ਆਹ ਤੇ ਬਹੁਤ ਹੀ ਵੱਡਾ, ਬਹੁਤ ਹੀ ਖੁੱਲ੍ਹਾ ਬੈੱਡਰੂਮ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਬੈੱਡਰੂਮ ਆ। ਹੁਣ ਅੱਗੇ ਚੱਲਦੇ ਹਾਂ ਨੈਕਸਟ। ਇਹ ਸੈਪਰੇਟ ਆਪਾਂ ਦਿਖਾ ਚੁੱਕੇ ਹਾਂ। ਇਸ ਤੋਂ ਬਾਅਦ ਹੁਣ ਨੈਕਸਟ ਆਪਣਾ ਆ ਗਿਆ ਨੰਬਰ ਦੋ ਬਾਥਰੂਮ। ਆ ਗਿਆ ਸੈਕਿੰਡ ਬਾਥਰੂਮ। ਸੈਕਿੰਡ ਬਾਥਰੂਮ ਦੇ ਵਿੱਚ ਸੇਮ ਟਾਈਲਸ, ਸੇਮ ਵਾਲ ਤੇ ਜੋ ਲੱਗੀਆਂ ਹੋਈਆਂ ਟਾਈਲਸ, ਸੇਮ ਕਨਸੈਪਟ ਦਿੱਤਾ ਹੋਇਆ ਔਰ ਪ੍ਰੋਪਰ ਥੱਲੇ ਸਟੋਰੇਜ ਏਰੀਆ ਦਿੱਤਾ ਹੋਇਆ। ਇਸ ਸਾਈਡ ਤੇ ਵੱਡਾ ਟੱਬ ਔਰ ਨਾਲ ਸ਼ਾਵਰ, ਔਰ ਸ਼ਾਵਰ ਵੀ ਬਹੁਤ ਸੋਹਣਾ, black combination, black and white the combination. ਥੱਲੇ ਚਿਪਸ ਸਟਾਈਲ ਇਹਨਾਂ ਨੇ ਪੁਰਾਣਾ ਟਾਈਲਸ ਦਾ ਦਿੱਤਾ ਹੋਇਆ। ਹੁਣ ਆ ਗਿਆ ਬੈੱਡਰੂਮ। ਆ ਵੀ ਬੈੱਡਰੂਮ ਬਹੁਤ ਸੋਹਣਾ। ਇਹਦਾ ਵੀ ਸਾਈਡ ਵਿਊ ਜਿਹੜਾ ਵਾ ਰੋਡ ਰੋਡ ਵਾਲੀ ਸਾਈਡ ਤੇ ਹੈ। ਆ ਬੈੱਡਰੂਮ ਆ ਗਿਆ, double queen size, double size. ਔਰ ਆ ਡਬਲ ਅਲਮਾਰੀਆਂ ਨੇ ਇਹਦੇ ਵਿੱਚ ਬਣੀਆਂ ਹੋਈਆਂ, ਸਲਾਈਡਿੰਗ ਅਲਮਾਰੀਆਂ। ਇਹਦੇ ਨਾਲ ਜਿਹੜੀ ਤੁਹਾਡੀ ਜਗ੍ਹਾ ਬਹੁਤ ਘਟਦੀ ਹੈ ਕਿ ਜੇ ਤੁਸੀਂ ਓਪਨ ਹੋਵੋ, ਓਪਨ ਕਰੋ ਤੇ ਉਹਦੇ ਲਈ ਤੁਹਾਨੂੰ ਸਪੇਸ ਜਿਹੜੀ ਬਹੁਤ ਘਟਦੀ ਹੈ। ਔਰ ਪ੍ਰੋਪਰ ਜਿਹੜੇ ਸਾਈਡ ਮਿਰਰਸ ਬਣੇ ਹੋਏ ਆ। ਆਹ ਤੁਸੀਂ ਦੇਖ ਸਕਦੇ ਹੋ ਵਿੱਚੋਂ ਅਲਮਾਰੀਆਂ ਹੈਂਗ ਕਰਨ ਲਈ। ਔਰ ਤੁਹਾਨੂੰ ਇਹਦੇ ਵਿੱਚ ਜ਼ਰੂਰਤ ਨਹੀਂ ਕਿ ਤੁਸੀਂ ਮਿਰਰ ਵਗੈਰਾ, ਪ੍ਰੋਪਰ ਵਿੱਚ ਬਣਿਆ ਹੋਇਆ। ਔਰ ਇਸ ਸਾਈਡ ਤੇ ਤੁਸੀਂ ਬੈਠ ਕੇ ਸਟੋਰੇਜ ਏਰੀਆ ਇਹ ਵੀ ਇਹਨਾਂ ਨੇ ਰੱਖਿਆ ਹੋਇਆ, ਸ਼ੈਲਫ ਰੱਖੀ ਹੋਈ ਹੈ। ਬਹੁਤ ਗੁੱਡ ਸਾਈਜ਼ ਬੈੱਡਰੂਮ ਆ, ਬਹੁਤ ਅੱਛਾ ਬੈੱਡਰੂਮ ਆ। ਹੁਣ ਚੱਲਦੇ ਆ ਨੈਕਸਟ ਬੈੱਡਰੂਮ ਦੇ ਵਿੱਚ। ਵਾਓ, ਇਹਦੀ ਵੀ ਜਿਹੜੀ ਹੈਗੀ ਆ ਪਿੱਛੇ ਵਾਲਪੇਪਰ ਬਹੁਤ ਕਮਾਲ ਦਾ ਔਰ ਬਹੁਤ ਹੀ ਸੋਹਣੀ ਸੈਟਅਪ ਕੀਤੀ ਹੋਈ ਹੈ। ਔਰ ਇੱਥੇ ਵੀ ਸੇਮ ਸਟਾਈਲ ਦੀਆਂ ਜਿਹੜੀਆਂ ਨੇ ਅਲਮਾਰੀਆਂ ਬਣੀਆਂ ਹੋਈਆਂ ਨੇ। ਬਹੁਤ ਹੀ ਸੋਹਣੀਆਂ ਅਲਮਾਰੀਆਂ, ਬਹੁਤ ਹੀ ਸੋਹਣਾ ਕੰਬੀਨੇਸ਼ਨ। ਤੇ ਹੁਣ ਇਸ ਤੋਂ ਬਾਅਦ ਫੋਰਥ ਬੈੱਡਰੂਮ ਦੇ ਵਿੱਚ, ਇਹ ਰਿਹਾ ਫੋਰਥ ਬੈੱਡਰੂਮ ਦਾ ਕੰਬੀਨੇਸ਼ਨ। ਇਹਦਾ ਵੀ ਵਾਲਪੇਪਰ ਦੇਖੋ, ਬਹੁਤ ਹੀ ਸੋਹਣਾ ਵਾਲਪੇਪਰ ਲੱਗਿਆ, ਪਿੰਕਿਸ਼ ਟੱਚ ਵਰਗਾ, ਪਿੰਕਿਸ਼ ਟੋਨ ਵਰਗਾ। ਹਾਂਜੀ, ਬਹੁਤ ਅੱਛਾ ਲੱਗਿਆ ਹੋਇਆ ਵਾਲਪੇਪਰ। ਬਹੁਤ ਹੀ ਸੋਹਣਾ ਘਰ ਬਣਿਆ ਹੋਇਆ। ਇਹ ਫੋਰ ਬੈੱਡਰੂਮ ਹਾਊਸ ਆ ਤੇ ਨਾਲ ਦੋ ਬਾਥਰੂਮ ਨੇ ਉੱਪਰ, ਇੱਕ ਮੇਨ ਬਾਥਰੂਮ ਮੇਨ ਬੈੱਡਰੂਮ ਦੇ ਨਾਲ ਤੇ ਤਿੰਨ ਬੈੱਡ ਬਾਥਰੂਮ ਜਿਹੜੇ ਜਿਹੜੇ ਤਿੰਨ ਬੈੱਡਰੂਮ ਆ, ਇਹਨਾਂ ਤਿੰਨਾਂ ਬੈੱਡਰੂਮ ਦੇ ਨਾਲ ਇੱਕ ਬਾਥਰੂਮ ਬਣਿਆ ਹੋਇਆ। ਤੇ ਨਾਲ ਉੱਪਰ ਪ੍ਰੋਪਰ ਤੁਸੀਂ ਸਿਟਿੰਗ ਏਰੀਆ, ਟੀਵੀ ਏਰੀਆ ਜਿਹੜਾ ਬਣਿਆ ਹੋਇਆ। ਔਰ ਉੱਤੋਂ ਕੁਛ ਘਰ ਦਾ ਇਸ ਤਰ੍ਹਾਂ ਦਾ ਵਿਊ ਆ। ਹੁਣ ਆਪਾਂ ਚੱਲਦੇ ਹਾਂ ਥੱਲੇ। ਹੋਪਫੁਲੀ ਤੁਹਾਨੂੰ ਇਹ ਘਰ ਬਹੁਤ ਪਸੰਦ ਆਇਆ ਹੋਵੇਗਾ ਔਰ ਬਹੁਤ ਹੀ ਸੋਹਣਾ ਘਰ ਬਣਿਆ ਹੋਇਆ। ਮੈਨੂੰ ਬਹੁਤ ਪਰਸਨਲੀ ਬਹੁਤ ਪਸੰਦ ਆਇਆ। ਕਰਦੇ ਹਾਂ ਬਾਏ। ਓਕੇ, ਹੋਪਫੁਲੀ ਤੁਹਾਨੂੰ ਇਹ ਘਰ ਬਹੁਤ ਪਸੰਦ ਆਇਆ ਹੋਵੇਗਾ। ਮਿਲਦੇ ਹਾਂ ਨੈਕਸਟ ਵੀਡੀਓ, ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਲਈ ਬਾਏ। ਬਾਹਰੋਂ ਘਰ ਦੀ ਲੁੱਕ ਇਸ ਤਰ੍ਹਾਂ ਦੀ ਹੈ। ਜਿਹੜੀ ਤੁਹਾਨੂੰ ਉੱਪਰ ਬਾਲਕਨੀ ਦਿਖਾਈ ਸੀਗੀ, ਤੁਸੀਂ ਚੇਅਰਸ ਰੱਖ ਕੇ ਮਤਲਬ ਕਿ ਆਰਾਮ ਨਾਲ ਬਾਲਕਨੀ ਦਾ ਇੰਜੋਏ ਕਰ ਸਕਦੇ ਹੋ। ਤੇ ਬਾਹਰੋਂ ਲੁੱਕ ਕੁਛ ਇਸ ਤਰ੍ਹਾਂ ਦੀ ਆ। ਬਹੁਤ ਹੀ ਸੋਹਣਾ ਘਰ ਬਣਿਆ ਹੋਇਆ, ਬਹੁਤ ਪਸੰਦ ਆਇਆ ਮੈਨੂੰ।